ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਮਿਲ ਕੇ ਗਾਇਓ ਜੀ ਮਹਿਮਾ ਸਤਿਗੁਰ ਦੀ, ਮਿਲ ਕੇ ਗਾਇਓ ਜੀ ਮਹਿਮਾ ਸਤਿਗੁਰ ਦੀ।
ਮਿਲ ਕੇ ਗਾਇਓ ਜੀ ਮਹਿਮਾ ਸਤਿਗੁਰ ਦੀ, ਸਭ ਮਿਲ ਕੇ ਗਾਇਓ ਜੀ ਮਹਿਮਾ ਸਤਿਗੁਰ। ਮਿਲ ਕੇ ਗਾਇਓ ਜੀ ਮਹਿਮਾ ਸਤਿਗੁਰ ਦੀ, ਸਭ ਮਿਲ ਕੇ ਗਾਇਓ ਜੀ ਮਹਿਮਾ।
ਕੇ ਗਾਇਓ ਜੀ ਮਹਿਮਾ ਸਤਿਗੁਰ ਦੀ, ਸਭ ਮਿਲ ਕੇ ਗਾਇਓ ਜੀ ਮਹਿਮਾ ਸਤਿਗੁਰ ਦੀ।
ਕੇ ਗਾਇਓ ਜੀ ਮਹਿਮਾ ਸਤਿਗੁਰ ਦੀ, ਕੇ ਗਾਇਓ ਜੀ ਮਹਿਮਾ ਸਤਿਗੁਰ ਦੀ, ਮਿਲ ਕੇ ਗਾਇਓ ਜੀ ਮਹਿਮਾ ਸਤਿਗੁਰ ਦੀ, ਮਿਲ ਕੇ ਗਾਇਓ ਜੀ ਮਹਿਮਾ ਸਤਿਗੁਰ ਦੀ।
ਮਿਲ ਕੇ ਗਾਇਓ, ਮਿਲ ਕੇ ਗਾਇਓ, ਮਿਲ ਕੇ ਗਾਇਓ, ਮਿਲ ਕੇ ਗਾਇਓ
ਜੀ ਮਿਲ ਕੇ ਗਾਇਓ, ਮਿਲ ਕੇ ਗਾਇਓ, ਮਿਲ ਕੇ ਗਾਇਓ, ਮਿਲ ਮਿਲ ਕੇ ਗਾਇਓ, ਮਿਲ ਕੇ ਗਾਇਓ, ਮਿਲ ਕੇ ਗਾਇਓ, ਮਿਲ ਕੇ ਗਾਇਓ,
ਮਿਲ ਕੇ ਗਾਇਓ, ਮਿਲ ਕੇ ਗਾਇਓ, ਮਿਲ ਕੇ ਗਾਇਓ, ਮਿਲ ਕੇ ਗਾਇਓ,
ਮਿਲ ਕੇ ਗਾਇਓ, ਮਿਲ ਕੇ ਗਾਇਓ, ਮਿਲ ਕੇ ਗਾਇਓ, ਮਿਲ ਕੇ ਗਾਇਓ, ਮਿਲ ਕੇ ਗਾਇਓ, ਮਿਲ ਕੇ ਗਾਇਓ, ਮਿਲ ਕੇ ਗਾਇਓ, ਮਿਲ ਕੇ ਗਾਇਓ,
ਮਿਲ ਕੇ ਗਾਇਓ ਜੀ ਮਹਿਮਾ ਸਤਿਗੁਰ ਦੀ, ਸਭ ਮਿਲ ਕੇ ਗਾਇਓ ਜੀ ਮਹਿਮਾ ਸਤਿਗੁਰ ਦੀ।
ਕੇ ਗਾਇਓ ਜੀ ਮਹਿਮਾ ਸਤਿਗੁਰ ਦੀ, ਸਭ ਮਿਲ ਕੇ ਗਾਇਓ ਜੀ ਮਹਿਮਾ ਸਤਿਗੁਰ ਦੀ, ਮਿਲ ਕੇ ਗਾਇਓ ਜੀ ਮਹਿਮਾ ਸਤਿਗੁਰ ਦੀ, ਸਭ ਮਿਲ ਕੇ ਗਾਇਓ ਜੀ ਮਹਿਮਾ ਸਤਿਗੁਰ ਦੀ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਵਾਹਿਗੁਰੂ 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 ਵਾਹਿਗੁਰੂ।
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 ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ।
ਜੋ ਚਾਹਤ ਸੋਈ ਮਨ ਪਾਇਓ,
ਜੋ ਚਾਹਤ ਸੋਈ ਮਨ ਪਾਇਓ, ਜੋ ਚਾਹਤ ਸੋਈ ਮਨ ਪਾਇਓ। ਕਰ ਕਿਰਪਾ ਹਰ ਨਾਮ ਦਿਵਾਇਓ,
ਕਰ ਕਿਰਪਾ ਹਰ ਨਾਮ ਦਿਵਾਇਓ।
ਕਰ ਕਿਰਪਾ ਹਰ ਨਾਮ ਦਿਵਾਇਓ।
ਸਰਬ ਸੁਖ ਹਰ ਨਾਮ ਵਡਾਈ,
ਸਰਬ ਸੁਖ ਹਰ ਨਾਮ ਵਡਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ,
ਗੁਰ ਪ੍ਰਸਾਦ ਨਾਨਕ ਮਤ ਪਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ,
ਗੁਰ ਪ੍ਰਸਾਦ ਨਾਨਕ ਮਤ ਪਾਈ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ
ਵਾਹਿਗੁਰੂ ਜੀ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜੂਰੀ ਅੰਦਰ ਸੁਭਾਇਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਬਾਪੂ ਪ੍ਰੀਤਮ ਸਿੰਘ ਜੀ ਨੰਬਰਦਾਰ, ਉਹਨਾਂ ਦੇ ਸੁਪੁੱਤਰ ਭੋਲਾ ਸਿੰਘ ਜੀ, ਜਿਨ੍ਹਾਂ ਨੇ ਸਤਿਗੁਰੂ ਜੀ ਦਾ ਓਟ ਅਤੇ ਆਸਰਾ ਲੈ ਕੇ ਭਾਈ ਹਰਮਨਵੀਰ ਸਿੰਘ ਜੀ ਦੇ ਵਿਆਹ ਦੀ ਖੁਸ਼ੀ ਵਿੱਚ ਸ੍ਰੀ ਅਖੰਡ ਗੁਰਬਾਣੀ ਦੇ ਭੋਗ ਪਏ। ਕੁਝ ਸਮਾਂ ਕਲਯੁਗ ਮੈਂ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਆਓ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਜੋ ਕਿ ਭਾਈ ਹਰਮਨਵੀਰ ਸਿੰਘ ਦੇ ਵਿਆਹ ਦੀ ਖੁਸ਼ੀ ਵਿੱਚ ਕਾਰਜ ਆਰੰਭ ਕੀਤੇ ਨੇ। ਕਿਉਂਕਿ ਦੁਨੀਆ ਦੇ ਵਿੱਚ ਵੱਖੋ ਵੱਖਰੇ ਧਰਮ ਨੇ, ਹਰ ਇੱਕ ਜੀਵ ਅਰਦਾਸ ਕਰਦਾ ਹੈ, ਪ੍ਰੇ ਕਰਦਾ ਹੈ, ਪ੍ਰਾਰਥਨਾ ਕਰਦਾ ਹੈ। ਇਸੇ ਤਰ੍ਹਾਂ ਸਿੱਖ ਵੀ ਜਦੋਂ ਕੋਈ ਕਾਰਜ ਕਰੇ ਤੇ ਆਪਣੇ ਗੁਰੂ ਅੱਗੇ ਅਰਦਾਸ ਕਰਦਾ ਹੈ। ਅਰਦਾਸ ਅਰਜ ਜਮਾ ਆਸ, ਜਿਸ ਗੁਰੂ ਤੇ ਸਾਨੂੰ ਭਰੋਸਾ ਹੋਵੇ, ਅਰਜ਼ ਉੱਥੇ ਕੀਤੀ ਜਾ ਸਕਦੀ ਹੈ ਜਿੱਥੇ ਆਸ ਹੋਵੇ ਕਿ ਸਾਡੀ ਆਸ ਪੂਰੀ ਹੋ ਜਾਣੀ ਹੈ। ਤੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਜ਼ ਕਰਨ ਵਾਸਤੇ ਆਏ, ਕਿਉਂਕਿ ਸਿੱਖ ਕੋਈ ਵੀ ਕੰਮ ਕਰੇ ਉਹ ਆਪਣੇ ਗੁਰੂ ਨੂੰ ਪਹਿਲਾਂ ਆਪਣਾ ਕੰਮ ਦੱਸੇ। ਪਾਤਸ਼ਾਹ ਨੇ ਬਾਣੀ ਵਿੱਚ ਜ਼ਿਕਰ ਕੀਤਾ ਨਾ, ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ, ਵੀ ਆਪਣੇ ਗੁਰੂ ਨੂੰ ਉਹ ਕਾਰਜ ਕਹੋ ਜਿਹੜਾ ਕਾਰਜ ਕਰਨਾ ਹੈ। ਭਾਵੇਂ ਅਸੀਂ ਘਰ ਬਣਾਉਣਾ ਹੋਵੇ ਤਾਂ ਵੀ ਗੁਰੂ ਅੱਗੇ ਅਰਦਾਸ ਕਰਦੇ ਹਾਂ, ਪੁੱਤਰ ਦੇ ਵਿਆਹ ਦੇ ਕਾਰਜ ਕਰਨੇ ਹੋਣ ਤਾਂ ਵੀ ਗੁਰੂ ਨੂੰ ਬੇਨਤੀ ਕਰਦੇ ਹਾਂ। ਇਸ ਕਰਕੇ ਫਿਰ ਗੁਰੂ ਕਾਰਜ ਵਿੱਚ ਆਪ ਸਹਾਈ ਹੁੰਦਾ ਹੈ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਵਾ। ਤੇ ਕਿਉਂਕਿ ਕਾਰਜ ਗੁਰੂ ਦਾ, ਗੁਰੂ ਦੇ ਆ ਤੇ ਕਾਰਜ ਵੀ ਗੁਰੂ ਦੇ ਨੇ, ਫਿਰ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਜਦੋਂ ਅਸੀਂ ਗੁਰੂ ਨੂੰ ਸੌਂਪ ਦਈਏ, ਫਿਰ ਗੁਰੂ ਉਸ ਕਾਰਜ ਦੇ ਵਿੱਚ ਆਪ ਖਲੋਂਦਾ ਹੈ। ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਮਾਇਆ ਕਿੱਥੋਂ ਆ ਗਈ, ਭੰਡਾਰੇ ਭਰਪੂਰ ਰਹੇ। ਇਹ ਫਿਰ ਗੁਰੂ ਕਲਾ ਵਰਤਾਉਂਦਾ ਹੈ। ਤਾਂ ਪਾਤਸ਼ਾਹ ਨੇ ਸਾਡੀ ਖੁਸ਼ੀਆਂ ਦੇ ਕਾਰਜਾਂ ਲਈ ਵੀ ਗੁਰੂ ਸਾਹਿਬ ਜੀ ਨੇ ਮਰਜ਼ਾਦਾ ਬਣਾਈ ਹੈ ਕਿ ਜ਼ਿੰਦਗੀ ਵਿੱਚ ਜਿਹੜੇ ਸਾਡੇ ਸੰਸਕਾਰ ਨੇ, ਚਾਰ ਸੰਸਕਾਰ ਨੇ ਸਾਡੇ। ਇੱਕ ਜਨਮ ਸੰਸਕਾਰ, ਅੰਮ੍ਰਿਤ ਸੰਸਕਾਰ, ਆਨੰਦ ਸੰਸਕਾਰ ਤੇ ਅੰਤਮ ਸੰਸਕਾਰ। ਜੋ ਦੋ ਸੰਸਕਾਰ ਨੇ ਜਿਹੜੇ, ਉਹਨਾਂ ਵਿੱਚ ਮਨੁੱਖ ਦੀ ਸੂਝ-ਬੂਝ ਨਹੀਂ ਹੁੰਦੀ, ਉਹ ਸੰਸਕਾਰ ਕੋਈ ਹੋਰ ਕਰਦਾ ਹੈ, ਜਨਮ ਵੇਲੇ ਤੇ ਅੰਤਮ ਵੇਲੇ। ਪਰ ਦੋ ਸੰਸਕਾਰ ਜਿਹੜੇ ਨੇ ਉਹ ਮਨੁੱਖ ਦੀ ਸੂਝ-ਬੂਝ ਵਿੱਚ ਹੁੰਦੇ ਨੇ, ਅੰਮ੍ਰਿਤ ਸੰਸਕਾਰ ਤੇ ਆਨੰਦ ਸੰਸਕਾਰ। ਉਦੋਂ ਸਾਨੂੰ ਸੂਝ-ਬੂਝ ਹੁੰਦੀ ਆ ਵੀ ਮੈਂ ਅੰਮ੍ਰਿਤ ਛਕਣਾ, ਇਹਨੂੰ ਰੱਖਣਾ ਕਿੱਦਾਂ ਆ, ਅੰਮ੍ਰਿਤ ਛਕਣ ਲਈ ਮਰਜ਼ਾਦਾ ਕੀ ਹੈ। ਇਸੇ ਤਰ੍ਹਾਂ ਮੈਂ ਵਿਆਹ ਕਰਾਉਣਾ ਹੈ, ਤੇ ਵਿਆਹ ਦੀ ਮਰਯਾਦਾ ਕੀ ਹੈ? ਤੇ ਪਾਤਸ਼ਾਹ ਨੇ ਉਹ ਮਰਯਾਦਾ ਸਾਨੂੰ ਬਖਸ਼ਿਸ਼ ਕੀਤੀ ਆ। ਆਨੰਦ ਦਾ ਕਾਰਜ ਕਰਨ ਲਈ, ਖੁਸ਼ੀ ਦਾ ਕਾਰਜ ਕਰਨ ਲਈ ਪਾਤਸ਼ਾਹ ਕਹਿੰਦੇ ਗੁਰੂ ਦੀ ਆਗਿਆ ਜ਼ਰੂਰੀ ਆ, ਗੁਰੂ ਦਾ ਸ਼ਾਮਲ ਹੋਣਾ ਜ਼ਰੂਰੀ ਹੈ। ਮਰਯਾਦਾ ਇੱਕੋ ਹੀ ਰਹਿੰਦੀ ਆ, ਕਿਉਂਕਿ ਇੱਕ ਪਿੰਡ ਤੋਂ ਦੂਸਰੇ ਪਿੰਡ ਦੇ ਰਿਵਾਜ ਬਦਲ ਜਾਂਦੇ ਨੇ, ਰਸਮਾਂ ਬਦਲ ਜਾਂਦੀਆਂ ਨੇ। ਪੰਜਾਹ ਕਿਲੋਮੀਟਰ ਤੇ ਵੀ ਰਿਵਾਜ ਬਦਲ ਜਾਂਦੇ ਨੇ। ਕਿਤੇ ਵਿਆਹ ਦੇ ਵਿਆਹ ਦੀਆਂ ਰਸਮਾਂ ਹੋਰ ਤਰ੍ਹਾਂ ਹੁੰਦੀਆਂ ਨੇ, ਕਿਤੇ ਵਿਆਹ ਦੀਆਂ ਰਸਮਾਂ ਹੋਰ ਤਰ੍ਹਾਂ ਹੁੰਦੀਆਂ ਨੇ। ਪਰ ਜਿਹੜੀ ਗੁਰੂ ਸਾਹਿਬ ਦੀ ਮਰਯਾਦਾ ਬਣਾਈ ਹੋਈ ਆ, ਇਹ ਮਰਯਾਦਾ ਉਦਾਂ ਹੀ ਰਹਿੰਦੀ ਆ ਜਿਹੜੀ ਪੰਥ ਵੱਲੋਂ ਪ੍ਰਵਾਨ ਆ। ਮਰਯਾਦਾ ਇੱਕੋ ਹੀ ਆ, ਮਰਯਾਦਾ ਨਹੀਂ ਬਦਲਦੀ। ਮਰਯਾਦਾ ਸਤਿਗੁਰਾਂ ਨੇ ਬਣਾਈ। ਜਦੋਂ ਸਨਾਤਨ ਧਰਮ ਵਿੱਚ ਵਿਆਹ ਹੁੰਦਾ, ਇਹ ਵਿਆਹ ਜਿਹੜਾ ਸ਼ਬਦ ਆ ਨਾ, ਇਹ ਸਨਾਤਨ ਧਰਮ ਦਾ ਆ। ਸਨਾਤਨ ਧਰਮ ਵਿੱਚ ਜਦੋਂ ਵਿਆਹ ਹੁੰਦਾ ਹੈ, ਫੇਰੇ ਹੁੰਦੇ ਨੇ, ਤੇ ਉਦੋਂ ਵੀ ਉੱਥੇ ਪੰਡਤ ਹਾਜ਼ਰ ਹੁੰਦਾ ਹੈ, ਧਰਮ ਅੱਗੇ ਆ। ਜਦੋਂ ਨਿਕਾਹ ਪੜ੍ਹੇ ਜਾਂਦੇ ਨੇ, ਧਰਮ ਅੱਗੇ ਆ, ਉੱਥੇ ਮੌਲਵੀ ਹਾਜ਼ਰ ਹੁੰਦਾ ਹੈ। ਤੇ ਜਦੋਂ ਆਨੰਦ ਕਾਰਜ ਹੁੰਦੇ ਨੇ, ਉਦੋਂ ਵੀ ਗੁਰੂ ਸ਼ਾਮਲ ਹੈ, ਕਿਉਂਕਿ ਗੁਰੂ ਤੋਂ ਬਿਨਾਂ ਤੇ ਆਨੰਦ ਕਾਰਜ ਹੀ ਨਹੀਂ ਹੁੰਦੇ। ਗੁਰੂ ਤੋਂ ਬਿਨਾਂ ਸਾਨੂੰ ਪਤੀ ਪਤਨੀ ਦਾ ਦਰਜਾ ਨਹੀਂ ਮਿਲ ਸਕਦਾ। ਵਿਆਹ ਤੋਂ ਪਹਿਲਾਂ ਅਸੀਂ ਕਾਰਡਾਂ ਦੇ ਉੱਪਰ ਕਾਕਾ ਤੇ ਬੀਬੀ ਲਿਖਦੇ ਹਾਂ। ਵਿਆਹ ਦੇ ਕਾਰਡਾਂ ਉੱਤੇ ਨਹੀਂ ਲਿਖਿਆ ਜਾਂਦਾ ਕਿ ਪਤੀ ਪਤਨੀ ਦੇ ਵਿਆਹ ਦੇ ਕਾਰਡ, ਨਹੀਂ, ਉੱਥੇ ਕਾਕਾ ਤੇ ਬੀਬੀ ਲਿਖਿਆ ਜਾਂਦਾ ਹੈ, ਕਿਉਂਕਿ ਪਤੀ ਪਤਨੀ ਦਾ ਦਰਜਾ ਜਿਹੜਾ ਹੈ ਉਹ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮਿਲਦਾ, ਗੁਰੂ ਸਾਹਿਬ ਤੋਂ ਮਿਲਦਾ ਹੈ। ਤੇ ਪਾਤਸ਼ਾਹ ਨੇ ਸਾਨੂੰ ਇਹ ਮਰਯਾਦਾ ਦਿੱਤੀ ਆ। ਮਰਯਾਦਾ ਸ਼ਬਦ ਜਿਹੜਾ ਸੰਸਕ੍ਰਿਤ ਦੀ ਮਰੀਆ ਸ਼ਬਦ ਤੋਂ ਬਣਿਆ ਹੋਇਆ ਹੈ। ਸੰਸਕ੍ਰਿਤ ਵਿੱਚ ਮਰੀਆ ਨੂੰ, ਮਰੀਆ ਦਾ ਅਰਥ ਹੁੰਦਾ ਕਿਨਾਰਾ, ਕਿ ਆ ਜਿਹੜੀ ਸਾਡੀ ਇੱਕ ਪਾਣੀ ਦੀ ਤਰ੍ਹਾਂ ਹੈ, ਤੇ ਪਾਣੀ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਣਾ ਹੋਵੇ ਤੇ ਉੱਥੇ ਦੋ ਕਿਨਾਰਿਆਂ ਦੀ ਲੋੜ ਪੈਂਦੀ ਆ।
ਤੇ ਜਿੰਨਾ ਚਿਰ ਦੋ ਕਿਨਾਰੇ ਨਾ ਹੋਣ, ਪਾਣੀ ਇੱਕ ਥਾਂ ਤੋਂ ਦੂਜੀ ਥਾਂ ਨਹੀਂ ਜਾ ਸਕਦਾ। ਉਹਦੇ ਲਈ ਦੋ ਕਿਨਾਰੇ ਹੁੰਦੇ ਨੇ, ਨਹਿਰਾਂ ਦੇ, ਸੋਇਆਂ ਦੇ, ਖਾਲਾਂ ਦੇ ਦੋ ਕਿਨਾਰੇ ਹੁੰਦੇ ਨੇ, ਤਾਂ ਪਾਣੀ ਇੱਕ ਥਾਂ ਤੋਂ ਦੂਜੀ ਥਾਂ ਚੱਲ ਸਕਦਾ ਹੈ, ਪਹੁੰਚ ਸਕਦਾ ਹੈ। ਇਸੇ ਤਰ੍ਹਾਂ ਸਤਿਗੁਰਾਂ ਨੇ ਦੋ ਕਿਨਾਰੇ ਬਣਾਏ, ਇੱਕ ਪਤੀ ਦਾ ਕਿਨਾਰਾ ਤੇ ਇੱਕ ਪਤਨੀ ਦਾ ਕਿਨਾਰਾ। ਤੇ ਆ ਜ਼ਿੰਦਗੀ ਇੱਕ ਪਾਣੀ ਆ, ਇਹ ਜ਼ਿੰਦਗੀ ਤਾਂ ਚੱਲ ਸਕਦੀ ਆ ਕਿ ਜੇ ਦੋ ਕਿਨਾਰੇ ਹੋਣਗੇ। ਇਹ ਪੀੜ੍ਹੀ ਤਾਂ ਚੱਲ ਸਕਦੀ ਆ ਜੇ ਦੋ ਕਿਨਾਰੇ ਹੋਣਗੇ, ਉਹ ਹੈ ਪਤੀ ਪਤਨੀ ਦੇ ਕਿਨਾਰੇ। ਤੇ ਪਾਤਸ਼ਾਹ ਨੇ ਇਹ ਮਰਜ਼ਾਦਾ ਬਣਾਈ। ਤੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਆਨੰਦ ਕਾਰਜ ਹੁੰਦੇ ਨੇ। ਆਨੰਦ ਕਾਰਜਾਂ ਵੇਲੇ ਸਾਨੂੰ ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਆਨੰਦ ਕਾਰਜਾਂ ਵੇਲੇ ਸਾਡੇ ਪੰਜਾਬੀ ਸੂਟ ਹੋਣਾ ਚਾਹੀਦਾ ਹੈ ਕਿ ਜਿਹੜੀ ਲੜਕੀ ਆ ਉਹ ਹੱਥ ਜੋੜ ਕੇ ਗੁਰੂ ਸਾਹਿਬ ਅੱਗੇ ਖਲੋ ਸਕੇ ਤੇ ਸਿਰ ਢੱਕ ਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਲਾਵਾਂ ਲਵੇ, ਇਹ ਮਰਜ਼ਾਦਾ ਆ। ਤੇ ਅੱਜ ਵੇਖੀਦਾ ਨੰਗੇ ਸਿਰ ਹੀ ਆਨੰਦ ਕਾਰਜ ਹੋ ਰਹੇ ਨੇ, ਰਾਗੀ ਸਿੰਘ ਵੀ ਕੀਰਤਨ ਕਰੀ ਜਾ ਰਹੇ ਨੇ, ਕੋਈ ਨਹੀਂ ਕਹਿੰਦਾ ਬਈ ਸਿਰ ਢੱਕ ਲੋ, ਦੀ ਹਜ਼ੂਰੀ ਵਿੱਚ ਤੁਸੀਂ ਬੈਠੇ ਹੋਏ ਹੋ, ਸਿਰ ਢੱਕਣਾ। ਤੇ ਨੰਗੇ ਸਿਰ ਦੀ ਪਰਿਭਾਸ਼ਾ ਭਾਈ ਗੁਰਦਾਸ ਜੀ ਤੋਂ ਪੁੱਛ ਲਵੋ ਕਿ ਨੰਗੇ ਸਿਰ ਨੂੰ ਕਿੰਨਾ ਮਾੜਾ ਗਿਣਿਆ ਗਿਆ। ਤੇ ਅੱਜ ਸਾਨੂੰ ਸਿੱਖਾਂ ਨੂੰ ਤੇ ਸਿੱਖਾਂ ਦੀਆਂ ਧੀਆਂ ਨੂੰ ਕਹਿਣਾ ਪੈਂਦਾ ਵੀ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਹੋ, ਸਿਰ ਢੱਕ ਕੇ ਰੱਖੋ। ਜਿਸ ਲੜਕੀ ਦੇ ਆਨੰਦ ਕਾਰਜ ਹੋ ਰਹੇ ਨੇ ਉੱਥੇ ਉਹਦਾ ਸਿਰ ਢੱਕਿਆ ਜਾਵੇ, ਕਹਿਣਾ ਪੈਂਦਾ ਆ। ਸਿਰ।